ਬੇਅਦਬੀ ਕਰੀ ਜਾਂਦੇ ਆ।
ਤੇ ਤੁਹਾਡਾ ਨਹੀਂ ਝੰਡਾ।
ਸ਼ਰਮ ਕਰਿਆ ਕਰੋ ਮਾੜੀ ਜੀ।
ਤੁਸੀਂ ਹੱਕ ਨਹੀਂ ਹੈਗੇ ਲਾਉਂਦੇ।
ਚੱਲ ਜਾ ਹੁਣ, ਆਕਣ ਦੀ ਲੋੜ ਨਹੀਂ ਯਾਰ, ਆਕਣ ਦੀ ਲੋੜ ਨਹੀਂ ਹੈ ਜ਼ਿਆਦਾ।
ਆਖਿਆ ਤੈਨੂੰ?
ਕਿਉਂ ਨਹੀਂ ਆਕਾ?
ਕਿਉਂ?
ਕਿਉਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਾਂਗੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਦੇ ਬਾਰੇ। ਕਿਉਂ ਲੜ ਰਹੇ ਨੇ ਨਿਹੰਗ ਸਿੰਘ ਇਹਨਾਂ ਮੁੰਡਿਆਂ ਦੇ ਨਾਲ? ਕੀ ਗਲਤੀ ਹੋਈ ਹੈ ਇਹਨਾਂ ਮੁੰਡਿਆਂ ਤੋਂ? ਦਰਅਸਲ ਇਹ ਮੁੰਡੇ ਮਾਤਾ ਦੇ ਜਾ ਕੇ ਆਏ ਨੇ ਤੇ ਰਸਤੇ ਦੇ ਵਿੱਚ ਰੁਕੇ ਹੋਏ ਸਨ। ਇੱਕ ਮੁੰਡਾ ਉੱਥੇ ਖੜਾ ਜਰਦਾ ਲਗਾ ਰਿਹਾ ਸੀ ਤੇ ਨਾਲ ਹੀ ਇਹਨਾਂ ਦੇ ਮੋਟਰਸਾਈਕਲਾਂ ਦੇ ਉੱਪਰ ਇੱਕ ਨਿਸ਼ਾਨ ਸਾਹਿਬ ਲੱਗਾ ਹੋਇਆ ਸੀ ਤੇ ਇੱਕ ਮਾਤਾ ਦਾ ਝੰਡਾ ਲੱਗਾ ਹੋਇਆ ਸੀ, ਜਿਸ ਕਾਰਨ ਨਿਹੰਗਾ ਸਿੰਘਾਂ ਦੀ ਇਹਨਾਂ ਦੇ ਨਾਲ ਬਹਿਸ ਹੋ ਗਈ। ਤੇ ਅੱਗੇ ਕੀ ਮਸਲਾ ਬਣਿਆ, ਦਿਖਾਉਂਦੇ ਹਾਂ ਤੁਹਾਨੂੰ ਪੂਰਾ ਵੀਡੀਓ। ਤੁਸੀਂ ਕਮੈਂਟ ਕਰਕੇ ਇਹ ਜ਼ਰੂਰ ਦੱਸਣਾ ਹੈ ਕਿ ਨਿਹੰਗ ਸਿੰਘਾਂ ਨੇ ਇਹ ਸਹੀ ਕੀਤਾ ਜਾਂ ਗਲਤ ਕੀਤਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੰਜਾਬ ਤੇ ਦੁਨੀਆ ਦੇਸ਼ ਦੀ ਖਬਰ ਨੂੰ ਦੇਖਣ ਦੇ ਲਈ। ਵੇਖੋ ਪੂਰਾ ਵੀਡੀਓ।
ਜਥੇਦਾਰ ਦੀ ਥੋੜਾ ਗੱਲ ਆ।
ਆ ਸਾਰੇ ਇਕੱਠੇ ਆ ਤੁਸੀਂ?
ਮਾਤਾ ਦਾ ਝੰਡਾ ਤੇ ਲਾਇਆ ਹੀ।
ਆ ਚਾ ਵਿੱਚੇ ਮਾਤਾ ਦਾ ਝੰਡਾ ਲਾਇਆ ਹੋਇਆ, ਤੰਬਾਕੂ ਮਲੀ ਜਾਂਦਾ। ਕਿੱਥੋਂ ਆਇਆ ਤੂੰ? ਨੈਣਾ ਦੇਵੀ ਤੋਂ। ਕਿੱਥੋਂ ਆਇਆ? ਮਾਤਾ ਤੋਂ ਆਇਆ। ਫਿਰ ਚੰਗੀ ਗੱਲ ਕਰਦੇ ਆ ਤੁਸੀਂ।
ਤੁਸੀਂ ਸਾਰੇ ਇਹੀ ਕੰਮ ਕਰਦੇ ਜੇ। ਲੈ
ਨਹੀਂ, ਗੱਲ ਚੰਗੀ ਹੈ ਇਹ।
ਮਾਤਾ ਤਮਾਕੂ ਲਾਉਂਦੀ ਸੀ।
ਆ ਦੇਖ ਲੈ, ਵਿੱਚੇ ਹੀ ਮਾਤਾ ਦਾ ਝੰਡਾ, ਵਿੱਚੇ ਹੀ ਸਿੰਘਾਂ ਦਾ ਝੰਡਾ। ਇਹ ਕਿਹੜੀ ਨਿਸ਼ਾਨੀ ਬਾਬਾ ਜੀ? ਇਹ ਕਿਹੜੀ ਨਿਸ਼ਾਨੀ ਆ? ਵਿੱਚੇ ਮਾਤਾ ਦਾ ਝੰਡਾ ਆ, ਮਾਤਾ ਦਾ ਝੰਡਾ, ਵਿੱਚੇ ਸਿੰਘਾਂ ਦਾ ਝੰਡਾ, ਇਹ ਕਿਹੜੀ ਨਿਸ਼ਾਨੀ ਆ?
ਇਹ ਆਂਦਾ ਪੰਡਤ ਲਾਉਂਦੇ ਉੱਥੇ।
ਹੈ?
ਪੰਡਤ।
ਚਾਹੇ ਮੈਨੂੰ ਤਾਂ ਕੋਈ ਸਿਰ ਤੇ ਦਸਤਾਰ ਬੱਧੀ ਹੋਵੇ ਤਾਂ ਹੋਵੇ ਵੀ ਮੈਂ ਵੀ ਲਾ।
ਨਹੀਂ ਨਹੀਂ, ਆ ਕਿਹੜੀ ਨਿਸ਼ਾਨੀ ਆ? ਦੱਸੋ ਭਾਜੀ।
ਨਾਲ ਹੀ ਆ ਨਾ।
ਇੱਧਰ ਕਿਹੜੀ ਨਿਸ਼ਾਨੀ ਹੈ ਇਹ? ਹੈ? ਨਹੀਂ ਨਹੀਂ, ਆ ਕੀ ਨਿਸ਼ਾਨੀ ਆ ਆਹ? ਚਾਹੇ ਨਹੀਂ ਵੀ ਲਾਣੇ, ਆ ਇੱਕ ਨਿਸ਼ਾਨੀ ਰੱਖੋ ਨਾ ਕੋਈ ਵੀ। ਆ ਦੋਨੇ ਨਿਸ਼ਾਨੀ ਕਿਉਂ ਰੱਖੀ ਹੈ? ਇੱਕ ਨਿਸ਼ਾਨੀ ਰੱਖੋ ਕੋਈ ਵੀ। ਉਹ ਤੁਹਾਡੇ ਨਾਲ ਨਹੀਂ ਬੰਦਾ ਆਹ? ਆ ਬੰਦਾ ਨਾਲ ਆ? ਨਾਲ ਹੈਗਾ ਕਿ ਨਹੀਂ ਹੈਗਾ? ਨਹੀਂ, ਤੁਸੀਂ ਨਹੀਂ ਕਰਦੇ, ਉਹ ਨਾਲ ਹੈਗਾ ਕਿ ਨਹੀਂ ਹੈ? ਉਹਨੂੰ ਸਮਝਾਓ ਤੁਸੀਂ। ਬਾਬਾ ਜਾਊਗਾ ਕਿਉਂ?
ਓਏ ਐਡਾ ਆਕੜ ਨਾ ਓਏ।
ਜਾ ਆ ਝੰਡਾ ਲਾ ਇਹਨੂੰ, ਲਾ ਇਹਨੂੰ, ਲਾ ਇਹਦਾ ਝੰਡਾ ਲਾ। ਆਹ ਆ ਲਹਾ ਝੰਡਾ ਬਾਬਾ।
ਤੇਰਾ ਨਹੀਂ ਆ।
ਉਹ ਆ ਝੰਡਾ ਲਹਾ, ਆਹ ਮਾਤਾ ਦਾ ਲਾਇਆ, ਵਿੱਚੇ ਬਾਬਾ ਦਾ ਲਾਇਆ, ਕੀ ਗੱਲ ਆ? ਬੇਅਦਬੀ ਕਰੀ ਜਾਂਦੇ ਆ।
ਤੁਹਾਡਾ ਨਹੀਂ ਝੰਡਾ।
ਸ਼ਰਮ ਕਰਿਆ ਕਰੋ ਮਾੜੀ ਜੀ।
ਤੁਸੀਂ ਹੱਕ ਨਹੀਂ ਹੈਗੇ ਲਾਉਂਦੇ।
ਚੱਲ ਜਾ ਹੁਣ, ਆਕਣ ਦੀ ਲੋੜ ਨਹੀਂ ਯਾਰ, ਆਕਣ ਦੀ ਲੋੜ ਨਹੀਂ ਹੈ ਜ਼ਿਆਦਾ।
ਆਖਿਆ ਤੈਨੂੰ?
ਕਿਉਂ ਨਹੀਂ ਆਕਾ?
ਕਿਉਂ?
ਕਿਉਂ?
ਸਾਰਾ ਤੈਨੂੰ ਆਖਿਆ।
ਉਹ ਗੱਲ ਕਰਦੇ ਕਿਉਂ ਲਾਇਆ ਇਹ ਝੰਡਾ ਦੋ ਦੋ?
ਲਾਉਂਦਾ ਕੁਛ ਨਹੀਂ ਲਾਉਂਦਾ ਉਹ।
ਉਹ ਕਿਉਂ ਝੰਡਾ ਲਾਇਆ ਦੋ ਦੋ ਲੇਕਿਨ?
ਹਾਂ, ਮੈਂ ਲਾਉਣਾ ਜਦੋਂ ਮੈਂ ਤੇ ਨਾ ਮੈਂ ਦਸਤਾਰ ਨਹੀਂ ਬੱਧੀ, ਕੁਛ ਨਹੀਂ ਬੱਧੀ, ਫਿਰ ਤੂੰ
ਇਹ ਦਸਤਾਰ ਨਹੀਂ ਬੰਨੀ, ਨਾਲ ਤਾਂ ਹੈਗਾ ਤੂੰ।
ਤਮਾਕੂ ਤੇ ਮਲਦਾ ਕਿ ਨਹੀਂ?
ਕਮਾਲ ਦੀ ਗੱਲ।
ਮਾਤਾ ਦੇ ਆਏ, ਪਿਤਾ ਦੇ ਆਏ, ਕਿਤੋਂ ਵੀ ਆਏ ਤੁਸੀਂ, ਇਹ ਤੰਬਾਕੂ ਲਾਉਣ ਨਹੀਂ ਜਾਂਦੇ ਉੱਥੇ ਨੈਣਾ ਦੇਵੀ ਜਾਂਦੇ ਜਾਂ ਕਿਤੇ ਵੀ?
ਕਮਾਲ ਦੀ ਗੱਲ ਹੈ ਤੁਹਾਨੂੰ।
ਫੇਰ ਉੱਪਰੋਂ ਆਕੜੀ ਜਾਂਦੇ ਤੁਸੀਂ, ਗਲਤ ਕੰਮ ਕਰਦੇ ਤੁਸੀਂ। ਆ ਵਿੱਚੇ ਮਾਤਾ ਦਾ ਲਾਇਆ ਹੋਇਆ ਝੰਡਾ ਹੈ। ਨਹੀਂ, ਨਸ਼ਾ ਨਹੀਂ ਕਰਦੇ। ਆ ਕੀ ਆ?
ਨਹੀਂ ਪਤਾ ਨਾ, ਕੋਈ ਅੰਮ੍ਰਿਤ ਨਹੀਂ ਨਾ ਛਕਿਆ, ਕੋਈ ਦਸਤਾਰ ਵੀ ਨਹੀਂ ਨਾ ਬੱਧੀ। ਹਾਂ, ਜੇ ਮੈਂ ਮੈਂ ਨਹੀਂ ਮੈਨੂੰ ਪਤਾ, ਮੈਂ ਕੋਈ ਦਸਤਾਰ ਨਹੀਂ ਬੱਧੀ, ਅੰਮ੍ਰਿਤ ਨਹੀਂ ਛਕਿਆ।
ਉਹ ਚੱਲ ਜਾ ਹੁਣ, ਚੱਲ ਜਾ, ਚੱਲ। ਝੰਡਾ ਨਹੀਂ ਮਿਲਣਾ ਉਹ ਆ ਗਲਤ ਕੰਮ ਨਹੀਂ ਹੋਣਾ। ਝੰਡਾ ਨਹੀਂ ਮਿਲਣਾ, ਜਾਓ। ਨਹੀਂ ਦੇਣਾ ਇਹ, ਚੱਲ ਜਾਓ, ਤੁਰ ਪੈ।